ਫਾਈਨਲੀ ਇੱਕ ਲੰਬੀ ਉਡੀਕ ਤੋਂ ਬਾਅਦ Sidhu ਮੂਸੇਵਾਲੇ ਦੇ ਗਾਣਿਆਂ ਨੂੰ ਲੈ ਕੇ ਇੱਕ ਬੇਹੱਦ ਖਾਸ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਇਸ ਵਾਰ ਆਪਾਂ ਨੂੰ ਸਿੱਧੂ ਦਾ ਇੱਕ ਗਾਣਾ ਨਹੀਂ ਸਗੋਂ ਪੂਰੇ ਪੰਜ ਗਾਣੇ ਸੁਣਨ ਨੂੰ ਮਿਲਣਗੇ। ਜੀ ਹਾਂ ਦੋਸਤੋ, ਇਸ ਵਾਰ Sidhu ਮੂਸੇਵਾਲੇ ਦੀ ਪੰਜ ਗਾਣਿਆਂ ਦੀ ਈਪੀ ਡ੍ਰੌਪ ਕੀਤੀ ਜਾਵੇਗੀ ਤੇ ਨਾਲ ਹੀ ਸਰਦਾਰ Balkaur ਸਿੰਘ ਹੋਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਖੁਲਾਸਾ ਕੀਤਾ ਹੈ ਕਿ ਉਹਨਾਂ ਕੋਲ ਸਿੱਧੂ ਦਾ ਕਾਫੀ ਸਾਰਾ ਮੈਥਡ ਰਿਕਾਰਡ ਪਿਆ ਹੈ, ਜਿਸ ਦੀ ਬਦੌਲਤ ਸਿੱਧੂ ਨੂੰ ਪੰਜ ਜਾਂ ਦਸ ਸਾਲ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਨਗੇ, ਪਰ ਸਿੱਧੂ ਦਾ ਜੋ ਨਾਮ ਆ ਉਹ ਪੰਜ ਜਾਂ ਦਸ ਸਾਲ ਨਹੀਂ ਸਗੋਂ ਰਹਿੰਦੀ ਦੁਨੀਆ ਤੱਕ ਕਾਇਮ ਰਹੂਗਾ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ Sidhu ਮੂਸੇਵਾਲੇ ਦੇ ਗਾਣੇ ਇੰਡਸਟਰੀ ਦੇ ਕਈ ਵੱਡੇ ਰਿਕਾਰਡ ਬ੍ਰੇਕ ਕਰਕੇ ਖੁਦ ਦੇ ਨਵੇਂ ਰਿਕਾਰਡ ਕਾਇਮ ਕਰਨਗੇ। ਸੋ ਜਿੱਥੇ ਪਹਿਲਾਂ ਸਿੱਧੂ ਦਾ ਇੱਕ ਗਾਣਾ ਹੀ ਨਹੀਂ ਸੀ ਮਾਨ, ਪਰ ਐਤਕੀ ਤਾਂ ਸਿੱਧੂ ਦੇ ਚਾਹਣ ਵਾਲਿਆਂ ਨੂੰ ਪੂਰੇ ਪੰਜ ਗਾਣਿਆਂ ਦੀ ਈਪੀ ਸੁਣਨ ਨੂੰ ਮਿਲੇਗੀ। ਸੋ ਇੱਕ ਵਾਰ ਫਿਰ ਪੂਰੀ ਇੰਡਸਟਰੀ ਦੇ ਰਿਕਾਰਡ ਬ੍ਰੇਕ ਹੋਣਗੇ ਤੇ Sidhu ਮੂਸੇਵਾਲੇ ਦੀ ਨਵੀਂ ਈਪੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਿਲਬੋਰਡ ਤੇ ਆਪਣੇ ਝੰਡੇ ਗੱਡੂਗੀ। ਇਸ ਵਾਰ Sidhu ਮੂਸੇਵਾਲੇ ਦੇ ਪੰਜ ਗਾਣਿਆਂ ਦੀ ਈਪੀ ਕਨਫਰਮ ਹੋ ਚੁੱਕੀ ਹੈ, ਕਿਉਂਕਿ ਹੋਰ ਵੀ ਕਈ ਵੱਡੇ ਚੈਨਲਾਂ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਸਿੱਧੂ ਦਾ ਇੱਕ ਗਾਣਾ ਨਹੀਂ ਸਗੋਂ ਪੰਜ ਗਾਣਿਆਂ ਦੀ ਈਪੀ ਡ੍ਰੌਪ ਕੀਤੀ ਜਾਵੇਗੀ। ਸੋ ਜੇਕਰ ਤੁਸੀਂ ਵੀ ਸਿੱਧੂ ਦੇ ਗਾਣਿਆਂ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।